ਕਰੀਤਕੋੜ ਦੇ ਪਿੰਡ ਕਰੀਰ ਵਾਲੀ ਵਿਖੇ ਉਸ ਵੇਲੇ ਸਹਮ ਦਾ ਮਹੌਲ ਬਣ ਗਿਆ ਜਦੋਂ ਪਿੰਡ ਦੀ ਗਲੀ ਵਿੱਚ ਸ਼੍ਰੀ ਗੁਟਕਾ ਸਾਹਿਬ ਦੇ ਅੰਗ ਗਲੀ ਵਿੱਚ ਖਿਲਰੇ ਹੋਏ ਮਿਲੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਤੁਰੰਤ ਮਾਮਲਾ ਦਰਜ ਕਰਕੇ ਜਾਂਚ ਆਰੰਭ ਕੀਤੀ ਗਈ ਜਾਂਚ ਦੌਰਾਨ ਸਾਹਮਣੇ ਆਇਆ ਕਿ ਪਿੰਡ ਦੇ ਹੀ ਜਸਵਿੰਦਰ ਸਿੰਘ ਅਤੇ ਉਸ ਦੇ ਪੁੱਤਰ ਬਲਕਾਸ਼ ਸਿੰਘ ਵੱਲੋਂ ਇਸ ਕਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਜਾਣਕਾਰੀ ਦਿੰਦੇ ਹੋਏ ਐਸਪੀ ਮਨਵਿੰਦਰ ਭੀਰ ਸਿੰਘ ਨੇ ਦੱਸਿਆ ਕਿ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਜਸਵਿੰਦਰ ਸਿੰਘ ਆਪਣੀ ਪਤਨੀ ਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕਦਾ ਸੀ ਅਤੇ ਘਰ ਵਿੱਚ ਇਸ ਗੱਲ ਨੂੰ ਲੈ ਕੇ ਹਮੇਸ਼ਾ ਕਲੇਸ਼ ਬਣਿਆ ਰਹਿੰਦਾ ਸੀ ਦੋ ਦਿਨ ਪਹਿਲਾਂ ਉਸ ਵੇਲੇ ਇੱਕ ਕਲੇਸ਼ ਚੱਲਦੇ ਘਰ ਦੇ ਵਿੱਚ ਹੀ ਰੱਖੇ ਗੁਟਕਾ ਸਾਬ ਦੇ ਅੰਗ ਪਾੜ ਕੇ ਆਪਣੇ ਪੁੱਤਰ ਦੇ ذریعے ਪਿੰਡ ਦੇ ਲਾਗੇ ਹੀ ਬਣੀ ਇੱਕ ਦਰਗਾਹ ਦੇ ਵਿੱਚ ਲਪਕੋ ਦਿੱਤੇ ਅਤੇ ਜਦੋਂ ਸਵੇਰ ਹਵਾ ਚੱਲਣ ਦੇ ਕਰ ਇਹ ਅੰਗ ਉੱਡ ਕੇ ਬਾਹਰ ਆਇਆ ਤਾਂ ਪਿੰਡ ਵਿੱਚ ਗੁੱਸੇ ਦੀ ਲਹਿਰ ਫੈਲ ਗਈ ਫਿਰ ਹਾਲ ਪੁਲਿਸ ਵੱਲੋਂ ਗੁਰਿੰਦਰ ਸਿੰਘ ਤੇ ਉਹਦੇ ਪੁੱਤਰ ਬਲਕਾਰ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਲਿਆ ਗਿਆ ਅਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਨਵੈਰ ਕਾਕਾ ਖਾਲਸਾ ਸ੍ਰੀ ਵੈਗਰ ਜੀ ਦੀ ਫਤਿਹ ਅੱਜ ਦੀ ਘਟਨਾ ਜੀ ਬਹੁਤ ਦੁਖਦਾਈ ਘਟਨਾ ਸੀ ਸਾਡੇ ਪਿੰਡ ਲਈ ਮੈਂ ਕਿ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਸਵੇਰ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਆਏ ਪੁਲਿਸ ਪ੍ਰਸ਼ਾਸਨ ਆਇਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦਾ ਸੱਚੇ ਪਾਚਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਡੇ ਨਗਰ ਤੇ ਕੋਈ ਇਸ ਤਰ੍ਹਾਂ ਦੀ ਹੋਰ ਘਟਨਾ ਨਹੀਂ ਹੋਈ ਵੀ ਪਿੰਡ ਦੇ ਹੋਰ ਲੋਕ ਕੁੱਟੇ ਜਾਂਦੇ ਵੀ ਮੌਕੇ ਤੇ ਹੋ ਬੰਦੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆਂ ਇਹਨਾਂ ਨੇ ਮੌਕੇ ਤੇ ਆ ਕੇ ਤੇ ਇਸ ਕਾਰਵਾਈ ਨੂੰ ਸਾਂਭਿਆ ਜੀ ਦੂਜੀ ਗੱਲ ਇਹ ਆ ਜੀ ਵੀ ਬਹੁਤ ਹੀ ਹਮੰਦਪਾਗੀ ਘਟਨਾ ਸੀ ਤੇ ਚਲੋ ਅਜੇ ਮੌਕੇ ਤੇ ਸੁਲਝ ਗਿਆ ਕੰਮ ਤੇ ਪੁਲਿਸ ਨੇ ਉਹ ਬੰਦੇ ਗ੍ਰਿਫਤਾਰ ਕਰ ਲਏ ਇਹ ਕਦੇ ਕਦੀ ਘਟਨਾ ਹੈ ਇਹ ਜੀ ਸਵੇਰ ਕੋਈ ਪੌਣੇ 7 ਵਜੇ ਪਤਾ ਲੱਗਦਾ ਤੇ ਘਟਨਾ ਤੇ ਕੱਲ ਦੀ ਹੋ ਸਕਦਾ ਹੋਵੇ ਜਦੋਂ ਘੁਟਕਾ ਸਾਹਿਬ ਦੇ ਅੰਗ ਉਥੋਂ ਮਿਲਿਆ ਇਹ ਆਪਣੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਨਹੀਂ ਆਇਆਗਾ ਬੰਦੇ ਦੀ ਕੋਈ ਵੀ ਵਗੈਰਾ ਨਹੀਂ ਦੇਖੋ ਜੀ ਜਦੋਂ ਪੁਲਿਸ ਆ ਗਈ ਨਾ ਜੀ ਪੁਲਿਸ ਨੇ ਕਾਰਵਾਈ ਕੀਤੀ ਆਪਦੇ ਤੌਰ ਤੇ ਕੈਮਰੇ ਵੀ ਫਰੋਲੇ ਗਏ ਆ ਫਿਰ ਉਹਨਾਂ ਨੇ ਕੋਈ ਆਪਦੇ ਪੱਧਰ ਤੇ ਸਾਨੂੰ ਕਹਿਤਾ ਸੀ ਵੀ ਤੁਸੀਂ ਸਰਪੰਚ ਸਾਹਿਬ ਜਾਓ ਜੀ ਅਸੀਂ ਆਪਦੀ ਕਾਰਵਾਈ ਕਰਦੇ ਆ ਤੇ ਪੁਲਿਸ ਨੇ ਬਹੁਤ ਵਧੀਆ ਕਾਰਵਾਈ ਕੀਤੀ ਜੀ ਉਹਦੇ ਵਿੱਚ ਉਹਨਾਂ ਨੇ ਕੌਣ ਸੀ ਬੰਦੇ ਇਹ ਇਹ ਇੱਥੇ ਸਾਡੇ ਪਿੰਡ ਤੋਂ ਜਾਂ ਗੁਰਦੁਆਰਾ ਸਾਹਿਬ ਤੋਂ ਦੂਜਾ ਤੀਜਾ ਘਰ ਹੀ ਆ ਇਹ ਵੈਸੇ ਮੁੰਡਾ दारू-ਦਰੂ ਵੀ ਪੀ ਲੈਂਦਾ ਜਸਵਿੰਦਰ ਸਿੰਘ ਡੱਡਾ ਕਹਿੰਦੇ ਇਹਨੂੰ ਇੱਕ ਨਾਲ ਕਹਿੰਦੇ ਮੁੰਡਾ ਸੀ ਇਹਦਾ ਤੇ ਸੁਣਨ ਚ ਗੱਲ ਇਹ ਆਈ ਆ ਵੀ ਘਰ ਵਾਲੀ ਨਾਲ ਲੜ ਕੇ ਘਰ ਵਾਲੀ ਪਾਠ ਕਰਦੀ ਸੀ ਸ਼ਰਾਬ ਸ਼ਰੂ ਪੀਤੀ ਅਤੇ ਨਹੀਂ ਉਹ ਤੋਂ ਗੁਟਕਾ ਸਾਹ ਪਾੜਦਾ ਹੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਕਰੀਰ ਵਾਲੀ ਦੇ ਵਿੱਚ ਸਵੇਰੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਗੁਟਕਾ ਸਾਹ ਦੇ ਅੰਗ ਆ ਜਿਹੜੇ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਆ ਸੋ ਜਿਹੜੀ ਜਿਹਦੇ ਅਸੀਂ ਦੇਖਦੇ ਹੋਏ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤਾਂ ਹੁਣ ਤਕਰੀਬਨ ਸ਼ਾਮ ਤੱਕ ਇਹ ਸਾਰਾ ਉਹ ਬੰਦੇ ਵੀ ਫੜ ਲਏ ਗਏ ਆ ਪੂਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜਿਹੜੇ ਸਹਿਯੋਗ ਦੇ ਸਦਕਾ ਉਹ ਦੋਸ਼ੀ ਆ ਫੜੇ ਗਏ ਆ ਤਾਂ ਉਹਨਾਂ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਆ ਉਹਨਾਂ ਨੂੰ ਸਖਤ ਸਜ਼ਾਾਂਵਾਂ ਜਿਹੜੀਆਂ ਮਿਲੀਆਂ ਚਾਹੀਦੀਆਂ ਕਿੰਨੇ ਦੋਸ਼ੀ ਫੜੇ ਗਏ ਇਹਦੇ ਚ ਹਜੇ ਤੱਕ ਦੋ ਪਿਓ ਪੁੱਤਾਂ ਦੀ ਗ੍ਰਿਫਤਾਰੀ ਪਈ ਆ ਤਾਂ ਅਗਲੇ ਆ ਜਿਹੜੀ ਉਹ ਜਾਂਚ ਦਾ ਵਿਸ਼ਾ ਉਹ ਵੀ ਜਾ ਕੇ ਅਸੀਂ ਪਿੱਛੇ ਪੈਰਵਾਈ ਕਰ ਰਹੇ ਆ ਤਾਂ ਗੱਲਬਾਤ ਕਰਕੇ ਜਿਹੜੇ ਹੋਰ ਵੀ ਇੱਥੇ ਪਿੱਛੇ ਇਹਨਾਂ ਦੇ ਮਨਸ਼ਾ ਕੀ ਆ ਕੌਣ ਆ ਉਹ ਸਾਰਾ ਅਸੀਂ ਕਾਰਵਾਈ ਕਰਾਂਗੇ ਤੇ ਰੱਖੀ ਪਿੰਡ ਕਰੀਰ ਵਾਲੀ ਦੇ ਰਹਿਣ ਵਾਲੇ ਸਨ ਤਾਂ ਉਹਨਾਂ ਦਾ ਨਾਮ ਜਸਵਿੰਦਰ ਸਿੰਘ ਤੇ ਇੱਕ ਬਲਕਰਨ ਸਿੰਘ ਇਹ ਨਾਮ ਉਹਨਾਂ ਦੇ ਫਰੀਦਕੋ ਡਿਸਟ੍ਰਿਕਟ ਦੇ ਵਿੱਚ ਥਾਣਾ ਜੈਤੋ ਦੇ ਵਿੱਚ ਅੱਜ ਸਵੇਰੇ ਇੱਕ ਜਿਹੜੇ ਹੈਗੀ ਆ ਸ਼ਿਕਾਇਤ ਜਿਹੜੀ ਹੋਈ ਆ ਉਹ ਮਿਲੀ ਸੀਗੀ ਕਿ ਪਿੰਡ ਦੇ ਵਿੱਚ ਜਿਹੜੇ ਹੈਗੇ ਗੁਟਕਾ ਸਾਫ ਦੇ ਜਿਹੜੇ ਹੈਗੇ ਅੰਗ ਜਿਹੜੇ ਆ ਉਹ ਖਿਲਰੇ ਪਏ ਆ ਜਿਸ ਤੇ ਤੁਰੰਤ ਜਾ ਕੇ ਜੈਤੂ ਪੁਲਿਸ ਨੇ ਜਿਹੜੀ ਜਾ ਕੇ ਐਫਆਈਆ ਦਰਜ ਕੀਤੀ ਹੈਗੀ ਐਫਆਈਆ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਵੀ ਇਸੇ ਪਿੰਡ ਦਾ ਗੁਰਦੁਆਰੇ ਦੇ ਨਾਲ ਥੋੜੀ ਦੂਰ ਘਰ ਹੈਗਾ ਜਸਵਿੰਦਰ ਸਿੰਘ ਦਾ ਘਰ ਹੈ ਜੀ ਤੇ ਜਸਵਿੰਦਰ ਸਿੰਘ ਤੇ ਉਸ ਦਾ ਬੇਟਾ ਜਿਹੜਾ ਬਲਕਰਨ ਸਿੰਘ ਇਹ ਜਿਹੜੇ ਹੈਗੇ ਆ ਇਹ ਗੁਰਦਾਰੇ ਜਾਣ ਤੋਂ ਆਪਣੀ ਮਾਂ ਨੂੰ ਰੋਕਦੇ ਸੀਗੇ ਵੀ ਤੂੰ ਐਵੇਂ ਗੁਰਦਾਰੇ ਜਾਂਦੀ ਰਹਿਨੀ ਆ ਤੇਨੂੰ ਕੁਝ ਮਿਲਦਾ ਤਾਂ ਹੈ ਨਹੀਂਗਾ ਤੇ ਖਾਸ ਕਰ ਜਸਵਿੰਦਰ ਸਿੰਘ ਜਿਹੜਾ ਹੈ ਆਪਣੀ ਪਤਨੀ ਨਾਲ ਜਾਦਾ ਇਸਕ ਨੂੰ ਲੜਾਈ ਝਗੜਾ ਕਰਦਾ ਸੀ ਜਿੱਦਾਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਵਾਧਾ ਜਿਆਦਾ ਹੋ ਗਿਆ ਤੇ ਵਾਧੇ ਤੋਂ ਬਾਅਦ ਇਹਨਾਂ ਨੇ ਘਰ ਦੇ ਵਿੱਚ ਇੱਕ ਗੁਰਕਾ ਸਾਹਿਬ ਦਾ ਜਿਹੜਾ ਸੀਗਾ ਉਹ ਬੇਦਵੀ ਕਰਤੀ ਉਹ ਦੇ ਅੰਗ ਪਾੜ ਦਿੱਤੇ ਅੰਗ ਪਾਣ ਤੋਂ ਬਾਅਦ ਜਸਵਿੰਦਰ ਸਿੰਘ ਨੇ ਆਪਣੇ ਬੇਟੇ ਜਿਹੜਾ ਬਲਕਰਨ ਹੈਗਾ ਉਹਨੂੰ ਕਿਹਾ ਵੀ ਇਹਨੂੰ ਜਾ ਕੇ ਨਾ ਤੂੰ ਜਿਹੜੀ ਪਿੰਡ ਦੇ ਵਿੱਚ ਸਮਾਦ ਹੈਗੀ ਆ ਇੱਕ ਉਹ ਸਮਾਦ ਦੇ ਵਿੱਚ ਲੁਕਾ ਆ ਤਾਂ ਉਹਨੇ ਉੱਥੇ ਜਿਹੜੇ ਹੈਗੇ ਆ ਉਹ ਅੰਗ ਲਗਾ ਦਿੱਤੇ ਸ੍ਰੀਰੇ ਜਦੋਂ ਹਵਾ ਕਿਤੇ ਆਈ ਆ ਉਹ ਅੰਗ ਜਦੋਂ ਹੈਗੇ ਉਹ ਮਹਾਰਾਜ ਦੇ ਅੰਗ ਜਦੋਂ ਬਾਹਰ ਵਿਖਰ ਗਏ ਤਾਂ ਉਸ ਗੱਲ ਤੋਂ ਜਦੋਂ ਇਹ ਗੱਲ ਪਤਾ ਲੱਗੀ ਕਿ ਹੁਣ ਪੁਲਿਸ ਵੀ ਆ ਗਈ ਆ ਤਾਂ ਫਿਰ ਇੰਨੇ ਜਿਹੜੀ ਘਰ ਦੇ ਵਿੱਚ ਜਿਹੜੀ ਗੁਟਕਾ ਸਾਫ ਦੀਆਂ ਜਿਲਤਾ ਸੀਗੀਆਂ ਉਹ ਵੀ ਅੱਜ ਜਿਹੜੀਆਂ ਹੈਗੀਆਂ ਸ੍ਰੀਰੇ ਆਪਣੇ ਚੁੱਲ੍ਹੇ ਦੇ ਵਿੱਚ ਬਾਲ ਦਿੱਤੀਆਂ ਜੀ ਦੋਨੋਂ ਪਿਓ ਪੁੱਤ ਨੂੰ ਰਸਟ ਕਰ ਲਿਆ ਗਿਆ ਵਾ ਕੁਝ ਕੁਸ਼ਕੀ ਹਾਰੀ ਆ ਤਾਂ ਇਸ ਤੋਂ ਬਾਅਦ ਜਿਵੇਂ ਜਿਵੇਂ ਕੇ ਹੋਰ ਕੋਈ ਗੱਲ ਨਿਕਲਦੀ ਆ ਤਾਂ ਫਿਰ ਤੁਹਾਨੂੰ ਜਾਣਕਾਰੀ ਦਿਆਂਗਾ